ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਦੀ ਚਰਚਾ ਆਪਾਂ ਅੱਜ ਆਜ਼ਾਦ ਜੀ ਦੇ ਨਾਲ ਕਰਾਂਗੇ। ਆਜ਼ਾਦ ਜੀ, ਅੱਜ ਮੇਰਾ ਪਹਿਲਾ ਇਹ ਸਵਾਲ ਆ ਵੀ ਪ੍ਰਧਾਨ ਮੰਤਰੀ ਮੋਦੀ ਨੇ ਅੱਜ ਐਲਾਨ ਕੀਤਾ ਵੀ ਆ, ਕਿਸਾਨਾਂ ਲਈ ਵੱਡਾ ਬਿਆਨ ਕੀਤਾ ਵੀ ਆ, ਠੀਕ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਬੀਤੇ ਦਿਨ ਇਹ ਗੱਲ ਆਖੀ, ਕਿਸਾਨਾਂ ਬਾਰੇ ਇੱਕ ਵੱਡੀ ਗੱਲ ਬੋਲੀ, ਜਿਹਦੇ ਉੱਪਰ ਪਹਿਲਾਂ ਤਾਂ ਚਰਨਜੀਤ ਚੰਨੀ ਤੇ ਰਾਹੁਲ ਗਾਂਧੀ ਹੋਰਾਂ ਨੇ ਹੀ ਉਹ ਉੱਥੇ ਮੌਕੇ ਤੇ ਜਵਾਬ ਦਿੱਤੇ। ਪਰ ਬਹੁਤ ਸਾਰੇ ਕਿਸਾਨਾਂ ਨੂੰ ਸ਼ਾਇਦ ਨਹੀਂ ਪਤਾ, ਪ੍ਰਧਾਨ ਮੰਤਰੀ ਮੋਦੀ ਨੇ ਪਾਰਲੀਮੈਂਟ 'ਚ ਬੋਲਦਿਆਂ ਕਾਫੀ ਟਾਈਮ ਬਾਅਦ ਕਿਸਾਨਾਂ ਬਾਰੇ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਐਦਾਂ ਕਰਕੇ, ਐਦਾਂ ਕਰਕੇ ਤੇ ਕਿਸਾਨਾਂ ਨੂੰ 1 ਲੱਖ ਕਰੋੜ ਰੁਪਏ ਦਾ ਸਿੱਧਾ ਫਾਇਦਾ ਪਹੁੰਚਾਇਆ। ਹੁਣ ਸਭ ਤੋਂ ਪਹਿਲੀ ਗੱਲ ਤਾਂ ਮੋਦੀ ਸਾਹਿਬ ਨੇ ਜਿਹੜੀ ਇਹ ਗੱਲ ਕੀਤੀ ਆ, 1 ਲੱਖ ਕਰੋੜ ਦਾ ਫਾਇਦਾ, ਉਹਨਾਂ ਨੇ ਕਿਹਾ ਵੀ ਆਹ ਚੀਜ਼ ਸਸਤੀ ਕਰਕੇ ਐਦਾਂ ਬਦਲ ਕੇ ਅਸੀਂ ਪਹੁੰਚਾਇਆ। ਪਰ ਮੋਦੀ ਸਾਹਿਬ ਨੇ ਇਹ ਕਿਉਂ ਨਹੀਂ ਦੱਸਿਆ ਵੀ ਜਿਹੜੀਆਂ ਸੈਂਕੜੇ ਚੀਜ਼ਾਂ ਦੇ ਰੇਟ 100-100 ਗੁਣਾ ਵਧਾ ਕੇ ਉਹਨਾਂ ਨੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਬੇਰੁਜ਼ਗਾਰਾਂ ਤੇ, ਦੁਕਾਨਦਾਰਾਂ ਤੇ ਜਿਹੜਾ ਬੋਝ ਪਾਇਆ, ਉਹਦਾ ਕੀ? ਉਹ ਕਿਉਂ ਨਹੀਂ ਦੱਸਿਆ? ਦੂਜੀ ਗੱਲ ਮੋਦੀ ਸਾਹਿਬ ਨੇ ਕਿਸਾਨਾਂ ਤੋਂ ਇਲਾਵਾ ਇਹ ਬੋਲੀ, ਕਹਿੰਦੇ ਜੀ ਅਸੀਂ ਆਯੁਸ਼ਮਾਨ ਭਾਰਤ ਸਕੀਮ ਚਲਾਈ, ਉਹਦੇ ਨਾਲ ਅਸੀਂ 1,30,000 ਕਰੋੜ ਦਾ ਫਾਇਦਾ ਲੋਕਾਂ ਨੂੰ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਤਿੰਨ ਚਾਰ ਚੀਜ਼ਾਂ ਗਿਣਾ ਕੇ ਤੇ ਕਿਹਾ ਵੀ ਅਸੀਂ ਇੰਨਾ ਕੁਝ ਮੈਂ ਤੇ ਮੇਰੀ ਸਰਕਾਰ ਨੇ ਲੋਕਾਂ ਨੂੰ ਦਿੱਤਾ। ਹੁਣ ਪਹਿਲੀ ਤਾਂ ਗੱਲ ਇਹ ਆ ਵੀ ਜਿੰਨਾ ਵੀ ਕੁਝ ਇਹ ਪਾਰਟੀਆਂ ਸਰਕਾਰੀ ਖਜ਼ਾਨੇ ਚੋਂ ਕਰਦੀਆਂ ਨੇ, ਇਹ ਐਂ ਕਿਉਂ ਕਹਿੰਦੀਆਂ ਨੇ ਵੀ ਅਸੀਂ ਲੋਕਾਂ ਨੂੰ ਦਿੱਤਾ, ਅਸੀਂ ਕੀਤਾ?
ਇਹ ਤਾਂ ਲੋਕਾਂ ਦਾ ਪੈਸਾ ਹੈ,
ਸਰਕਾਰੀ ਖਜ਼ਾਨੇ 'ਚ ਜਿਹੜਾ ਇੱਕ ਇੱਕ ਪੈਸਾ ਜਾਂਦਾ ਨਾ, ਉਹ ਇਹਨਾਂ ਦੇ ਘਰਾਂ 'ਚੋਂ ਨਹੀਂ ਜਾਂਦਾ।
ਉਹ ਮਜ਼ਦੂਰਾਂ ਕਿਸਾਨਾਂ ਦਾ ਹੀ ਹੈ।
ਇਹ ਸਾਰੀਆਂ ਹੀ ਪਾਰਟੀਆਂ ਸਰਕਾਰੀ ਖਜ਼ਾਨੇ ਦਾ ਇਸਤੇਮਾਲ ਕਰਕੇ ਹਮੇਸ਼ਾ ਇਹ ਕਹਿੰਦੀਆਂ ਅਸੀਂ ਲੋਕਾਂ ਲਈ ਆਹ ਕੁਝ ਕੀਤਾ। ਦੇਖੋ, ਜਿੰਨਾ ਕੁਝ ਸਰਕਾਰੀ ਖਜ਼ਾਨੇ 'ਚੋਂ ਲੋਕਾਂ ਲਈ ਕੀਤਾ ਜਾਂਦਾ, ਉਹ ਕੋਈ ਪਾਰਟੀ ਨਹੀਂ ਕਰਦੀ, ਉਹ ਕੋਈ ਮੰਤਰੀ ਨਹੀਂ ਕਰਦਾ।
ਕੋਈ ਕੋਈ
ਉਹ ਲੋਕਾਂ ਦਾ ਪੈਸਾ ਹੁੰਦਾ। ਉਸ ਲੋਕਾਂ ਦੇ ਪੈਸੇ 'ਚੋਂ ਇਹ ਆਪ ਪਲਦੇ ਨੇ, ਆਪਦੇ ਠਾਠ ਬਾਠ ਚਲਾਉਂਦੇ ਨੇ। ਇਹਨਾਂ ਦੇ ਗਨਮੈਨ, ਇਹਨਾਂ ਦੀਆਂ ਸਿਕਿਉਰਟੀਆਂ, ਇਹਨਾਂ ਦੀਆਂ ਗੱਡੀਆਂ, ਇਹਨਾਂ ਦੀਆਂ ਤਨਖਾਹਾਂ, ਇਹਨਾਂ ਦਾ ਰੋਟੀ ਟੁੱਕ ਸਾਡੇ ਲੋਕਾਂ ਦੇ ਟੈਕਸਾਂ 'ਚੋਂ ਚੱਲਦਾ।
ਲੋਕਾਂ ਨੂੰ ਚੱਲਦਾ ਹੈ।
ਤੇ ਇਹ ਬਾਅਦ ਚ ਕਹਿ ਦਿੰਦੇ ਨੇ ਅਸੀਂ ਲੋਕਾਂ ਲਈ ਆ ਕੀਤਾ, ਔਰ ਤੁਸੀਂ ਤਾਂ ਸਾਡੇ ਤੋਂ ਪਲਦੇ ਹੋ ਸਾਰੇ, ਤੁਸੀਂ ਲੋਕਾਂ ਨੂੰ ਕੀ ਦਿੰਦੇ ਹੋ? ਜਾਂ ਤਾਂ ਤੁਸੀਂ ਲੋਕਾਂ ਨੂੰ ਘਰੋਂ ਦੱਸੋ ਤੁਸੀਂ ਪੰਜੀ ਵੀ ਦਿੱਤੀ ਹੈ ਤਾਂ ਜਿਹੜੀ ਤੁਹਾਨੂੰ ਤਨਖਾਹ ਮਿਲਦੀ ਹੈ ਨਾ ਮੰਤਰੀ ਪੁਣੇ ਦੀ ਜਾਂ ਐਮਐਲਏ ਐਮਪੀ ਦੀ, ਉਹ ਤਨਖਾਹ ਵੀ ਲੋਕਾਂ ਦੀ ਜੇਬ ਚੋਂ ਜਾਂਦੀ ਆ।
ਹਰ ਇੱਕ ਗਰੀਬ ਪਰਿਵਾਰ, ਜਿਹੜਾ ਇੱਕ ਗਰੀਬ ਬੰਦਾ ਦਿਹਾੜੀ ਕਰਦਾ, 300 ਰੁਪਈਆ ਦਿਹਾੜੀ ਲੈਂਦਾ ਹੈ, ਉਹ ਵੀ ਰੋਜ਼ਾਨਾ 100 ਰੁਪਈਆ ਸਰਕਾਰ ਨੂੰ ਫੰਡ ਦਿੰਦਾ, 100 ਰੁਪਈਆ ਟੈਕਸ ਦਿੰਦਾ।
ਟੈਕਸ ਦਿੰਦਾ ਜੀ।
ਕਿਵੇਂ? ਮੰਨ ਲਓ 1 ਲੀਟਰ ਪੈਟਰੋਲ ਵਰਤਿਆ ਕਿਸੇ ਮਜ਼ਦੂਰ ਨੇ ਦਿਹਾੜੀ ਜਾਣ ਆਉਣ ਲਈ, ਜਾਂ ਉਹਦੇ ਉੱਪਰ 55 ਤੋਂ 60 ਰੁਪਈਏ ਟੈਕਸ ਹੈ 1 ਲੀਟਰ ਪੈਟਰੋਲ ਤੇ। ਤੇ ਜਦੋਂ ਸਵੇਰੇ ਅਸੀਂ ਉੱਠਦੇ ਹਾਂ, ਉੱਠ ਕੇ ਚਾਹ ਬਣਾਉਣੀ ਹੈ ਪਹਿਲੀ ਜਿਹੜੀ, ਉਹਦੇ ਤੇ ਵੀ ਸਾਨੂੰ ਟੈਕਸ ਲੱਗਦੇ ਨੇ। ਗੈਸ ਸਿਲੰਡਰ ਬਾਲੋ, ਉਹਦੇ ਤੇ ਟੈਕਸ, ਜਿਹੜੀ ਉਹ 'ਚ ਖੰਡ ਪੱਤੀ ਪਾਈ ਉਹਦੇ ਤੇ ਟੈਕਸ, ਜਿਹੜੀ ਮਾਚਿਸ ਨਾਲ ਅਸੀਂ ਸਿਲੰਡਰ ਜਲਾਇਆ ਉਹਦੇ ਤੇ ਵੀ ਟੈਕਸ, ਜੇ ਕਿਸੇ ਨੇ ਪੇਸਟ ਕੀਤੀ ਤੜਕੇ ਉੱਠ ਕੇ ਉਹ ਬ੍ਰਸ਼ ਤੇ ਵੀ, ਪੇਸਟ ਤੇ ਵੀ ਟੈਕਸ।
ਉਹਦੇ ਤੇ ਵੀ ਟੈਕਸ ਆ ਜੀ। ਹਾਂਜੀ। ਉਹਦੇ ਤੇ ਵੀ ਟੈਕਸ, ਉਹਦੇ ਤੇ ਵੀ ਟੈਕਸ, ਉਹਦੇ ਤੇ ਵੀ ਟੈਕਸ।
ਸੋ ਹਰ ਚੀਜ਼ ਤੇ ਸਾਡੇ ਤੋਂ ਟੈਕਸ ਲੈ ਕੇ ਉਸ ਤੋਂ ਬਾਅਦ ਜੇ ਇਹ ਕਹਿੰਦੇ ਨੇ ਵੀ ਅਸੀਂ ਆਹ ਕੀਤਾ ਉਹ ਕੀਤਾ, ਪਹਿਲੀ ਗੱਲ ਕਿਸਾਨਾਂ ਲਈ ਕੀਤਾ ਕੀ ਮੋਦੀ ਸਰਕਾਰ ਨੇ?
ਉਹ ਸਰਕਾਰੀ ਖਾਨੇ 'ਚ ਪਾਇਆ ਜਾਂਦਾ ਜੀ।
ਕਿਸਾਨਾਂ ਦੇ ਉੱਪਰ ਇਸੇ ਮੋਦੀ ਸਰਕਾਰ ਦੇ ਮੰਤਰੀ ਨੇ 2 ਦਿਨ ਪਹਿਲਾਂ ਪਾਰਲੀਮੈਂਟ 'ਚ ਦੱਸਿਆ 1 ਲੱਖ ਕਰੋੜ ਦਾ ਕਰਜ਼ਾ ਇਕੱਲੇ ਕਿਸਾਨਾਂ ਤੇ ਹੋ ਗਿਆ, ਪੰਜਾਬ ਦੇ ਕਿਸਾਨਾਂ ਤੇ 1 ਲੱਖ ਕਰੋੜ ਪਾਰ ਹੋ ਗਿਆ। ਜਿਹਦੇ 'ਚ ਉਹਨਾਂ ਨੇ ਇਹ ਵੀ ਦੱਸਿਆ ਵੀ 85,000 ਕਰੋੜ ਉਹ ਤਾਂ ਪ੍ਰਾਈਵੇਟ ਬੈਂਕਾਂ ਦਾ, ਕੋਆਪਰੇਟਿਵ ਬੈਂਕਾਂ ਦਾ ਜਿਹੜਾ ਉਹ 10,000 ਕਰੋੜ ਹੈ, ਤੇ ਪੇਂਡੂ ਬੈਂਕਾਂ ਦਾ 8,460 ਕਰੋੜ ਹੈ। ਕਿਸਾਨਾਂ ਦੇ ਸਿਰ ਜਿਹੜਾ ਇੰਨਾ ਕਰਜ਼ਾ ਚੜਿਆ, ਫਿਰ ਉਹ ਕਿਵੇਂ ਚੜਿਆ, ਉਹ ਕਾਹ ਤੋਂ ਚੜਿਆ?
ਉਹ ਕਿਵੇਂ ਚੜਿਆ? ਹਾਂਜੀ।
ਕੀ ਕਿਸਾਨ ਕੁਝ ਨਹੀਂ ਕਰਦੇ? ਮਜ਼ਦੂਰਾਂ ਤੇ ਵੀ ਕਰਜ਼ਾ ਚੜਿਆ, ਮਜ਼ਦੂਰਾਂ ਦੀ ਵੀ ਬੁਰੀ ਹਾਲਤ ਆ, ਕਿਸਾਨਾਂ ਦੀ ਵੀ ਬੁਰੀ ਹਾਲਤ ਆ। ਸਭ ਤੋਂ ਵੱਧ ਹੱਥੀਂ ਕੰਮ ਕਰਨ ਵਾਲੇ ਇਹ ਤਬਕੇ ਨੇ, ਸਭ ਤੋਂ ਵੱਧ ਮਾੜੀ ਹਾਲਤ 'ਚ ਤੇ ਕਰਜ਼ਾਈ ਨੇ
ਇਹਨਾਂ ਦੀ ਹੈ ਜੀ।
ਹੁਣ ਮੋਦੀ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਪਾਰਲੀਮੈਂਟ 'ਚ ਤੁਸੀਂ ਗਿਣਾ ਰਹੇ ਹੋ ਵੀ ਅਸੀਂ ਕਿਸਾਨਾਂ ਨੂੰ 1 ਲੱਖ ਕਰੋੜ ਦਾ ਲਾਭ ਦਿੱਤਾ, ਤੇ ਕਿਸਾਨ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ ਹੋਰੀ ਵੀ ਸਾਡਾ ਕਰਜ਼ਾ ਮਾਫ ਕਰੋ।
ਜੇ ਉਹਨਾਂ ਨੂੰ ਲਾਭ ਦਿੱਤਾ ਹੁੰਦਾ ਜੀ ਤੇ ਫਿਰ ਉਹ ਉੱਥੇ ਕਾਹਤੋਂ ਮੋਰਚਾ ਲਾਉਂਦੇ?
ਬਿਲਕੁਲ, ਜੇਕਰ ਮੋਦੀ ਸਾਹਿਬ ਤੁਸੀਂ 1 ਲੱਖ ਕਰੋੜ ਦਾ ਲਾਭ ਕਿਸਾਨਾਂ ਨੂੰ ਦਿੱਤਾ ਹੁੰਦਾ ਤੇ ਉਹਨਾਂ ਦਾ ਕਰਜ਼ਾ ਵੀ ਲੱਖ ਕਰੋੜ ਹੀ ਹੈ ਪੰਜਾਬ ਦੇ ਕਿਸਾਨਾਂ ਦਾ, ਉਹ ਅੱਜ ਉਤਰਿਆ ਹੁੰਦਾ।
ਹਾਂਜੀ।
ਸੋ ਪਾਰਲੀਮੈਂਟ 'ਚ ਬਹਿ ਕੇ ਗੱਲਾਂ ਕਰਨੀਆਂ ਬਹੁਤ ਆਸਾਨ ਨੇ। ਨਾਲ ਦੀ ਨਾਲ ਉੱਥੇ ਚਰਨਜੀਤ ਚੰਨੀ ਨੇ ਜਵਾਬ ਦੇ ਦਿੱਤਾ ਸੀ। ਚਰਨਜੀਤ ਚੰਨੀ ਕਹਿੰਦਾ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਤਾਂ ਦੂਰ, ਕਿਸਾਨਾਂ ਦੇ ਖਿਲਾਫ ਦੇਸ਼ ਦੇ ਵਿੱਚ ਇੱਕ ਨਫ਼ਰਤ ਵਾਲਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਹਾਂਜੀ।
ਬਿਲਕੁਲ ਠੀਕ ਆ। ਆ ਜਿੰਨੇ ਅੰਨੇ ਭਗਤ ਨੇ ਇਹ ਕਿਸਾਨਾਂ ਬਾਰੇ, ਆ ਥੱਲੇ ਕਮੈਂਟ ਦੇਖ ਲਿਓ, ਜਿਨ੍ਹਾਂ ਦੇ ਕਮੈਂਟ ਗੰਦੇ ਹੋਏ ਨਾ ਕਿਸਾਨਾਂ ਬਾਰੇ, ਉਹ ਸਾਰੇ ਅੰਨੇ ਭਗਤ ਨੇ ਬੀਜੇਪੀ ਦੇ, ਮੋਦੀ ਸਰਕਾਰ ਦੇ।
ਹਾਂਜੀ।
ਸੋ ਦੇਖੋ, ਮੋਦੀ ਸਰਕਾਰ ਨੇ ਪਾਰਲੀਮੈਂਟ 'ਚ ਬਹੁਤ ਕੁਝ ਗਿਣਾਇਆ, ਪਰ ਲੋਕਾਂ ਨੂੰ ਧਰਤੀ ਤੇ ਨਜ਼ਰ ਨਹੀਂ ਆ ਰਿਹਾ। ਹੁਣ ਅੱਜ ਅਮਰੀਕਾ ਨੇ ਇੱਕ ਜਹਾਜ਼ ਭਰ ਕੇ ਭੇਜਤਾ ਪੰਜਾਬ, ਉੱਥੋਂ ਦੇ ਮੁੰਡੇ ਕੁੜੀਆਂ ਕੱਢੇ ਸਾਡੇ ਜਿਹੜੇ ਉੱਥੇ ਗਏ ਸੀ। ਹੁਣ ਉਹ ਗਏ ਕਿਉਂ? ਮੋਦੀ ਸਰਕਾਰ ਦੀ ਪੋਲ ਖੁੱਲਦੀ ਆ, ਭਗਵੰਤ ਮਾਨ ਸਰਕਾਰ ਦੀ ਵੀ ਪੋਲ ਖੁੱਲਦੀ ਆ। ਇੱਥੋਂ ਦੁਖੀ ਹੋ ਕੇ, ਇੱਥੋਂ ਤੰਗ ਹੋ ਕੇ, ਤੰਗੀਆਂ ਦੇ ਮਾਰੇ ਉਧਰ ਵਿਚਾਰੇ ਗਏ ਸੀ, ਉਹਨਾਂ ਨੇ ਵੀ ਕੱਢ ਤੇ। ਉੱਥੇ ਅੱਜ ਏਅਰਪੋਰਟ ਤੇ ਜਦੋਂ ਅੰਮ੍ਰਿਤਸਰ ਉਹ ਜਹਾਜ਼ ਉਤਰਿਆ ਨਾ, ਤੇ ਉੱਥੇ ਇੱਕ ਪਤਨੀ ਆਪਣੇ ਪਤੀ ਨੂੰ ਲੈਣ ਆਈ ਸੀ, ਇੱਕ ਦਾਦਾ ਪੋਤੇ ਨੂੰ ਲੈਣ ਆਇਆ ਸੀ। ਉਹਨਾਂ ਨੇ ਦੱਸਿਆ ਵੀ ਅਸੀਂ 40-40 ਲੱਖ ਕਰਜ਼ਿਆਂ ਤੇ ਵਿਆਜਾਂ ਤੇ ਫੜ ਕੇ ਏਜੰਟਾਂ ਨੂੰ ਦੇ ਕੇ ਭੇਜਿਆ ਸੀ। ਹੁਣ ਕਈ ਮੌਜ ਨਾਲ ਆਖੀ ਜਾਂਦੇ, ਭੇਜਦੇ ਕਿਉਂ ਨਹੀਂ? ਦੁਖੀ ਹੋ ਕੇ ਭੇਜਦੇ ਯਾਰ।
ਹਾਂਜੀ,
ਇੱਥੇ ਜੇ ਵਧੀਆ ਰੁਜ਼ਗਾਰ, ਵਧੀਆ ਜ਼ਿੰਦਗੀ ਮਿਲੇ, ਕੀ ਲੋੜ ਆ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਉੱਥੇ ਭੇਜਣ ਦੀ? ਇੱਥੇ ਜਦੋਂ ਕੁਝ ਨਹੀਂ ਮਿਲਦਾ ਤਾਂ ਲੋਕ ਫਿਰ ਉਧਰ ਭੇਜਦੇ ਨੇ। ਸੋ ਇਹ ਸਥਿਤੀ ਹੈ।
ਹਾਂਜੀ, ਮੇਰਾ ਦੂਜਾ ਸਵਾਲ ਇਹ ਆ ਵੀ ਅੱਜ ਦਿੱਲੀ ਵਿੱਚ ਚੋਣਾਂ ਦਾ ਮਾਹੌਲ ਸੀ, ਉਹ ਮਾਹੌਲ ਕਿਵੇਂ ਦਾ ਸੀਗਾ?
ਦੇਖੋ, ਦਿੱਲੀ 'ਚ ਚੋਣਾਂ ਦਾ ਮਾਹੌਲ ਸੀ। ਪਹਿਲਾਂ ਤਾਂ ਪਿਛਲੇ 15 ਦਿਨ ਤੋਂ ਦਿੱਲੀ ਦੇ ਵਿੱਚ ਸਭ ਤੋਂ ਵੱਧ ਗੱਪ ਰੋੜੇ ਗਏ, ਝੂਠ ਮਾਰੇ ਗਏ। ਅੱਜ ਪਈਆਂ ਵੋਟਾਂ, ਵੋਟਾਂ ਦੇ ਵਿੱਚ ਅੱਜ ਉੱਥੇ ਝੜਪਾਂ ਹੋਈਆਂ ਨੇ, ਕਈ ਥਾਵਾਂ ਦੇ ਉੱਪਰ ਲੜਾਈ ਹੋਈ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਿਹੜੀ ਬੀਜੇਪੀ ਆ ਉਹ ਪੁਲਿਸ ਦੀ ਮਦਦ ਦੇ ਨਾਲ ਉੱਥੇ ਬੜਾ ਕੁਝ ਗੜਬੜ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਇੱਕ ਜਗ੍ਹਾ ਦੇ ਉੱਪਰ ਜਿਹੜੀ ਸਰਾਏ ਕਾਲੇ ਖਾਂ ਵੋਟਾਂ ਪੈ ਰਹੀਆਂ ਸੀ, ਉੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਉਪ ਮੁੱਖ ਮੰਤਰੀ ਰਿਹਾ ਮਨੀਸ਼ ਸਿਸੋਦੀਆ, ਉਹਦੇ ਨਾਲ ਕਾਫੀ ਧੱਕਾ ਮੁੱਕੀ ਹੋਇਆ ਉੱਥੇ। ਦੇਖੋ, ਇੱਥੇ ਜਦੋਂ ਪੰਜਾਬ 'ਚ ਵੋਟਾਂ ਪੈਂਦੀਆਂ ਨੇ, ਚਾਹੇ ਉਹ ਨਗਰ ਕੌਂਸਲਾਂ ਦੀਆਂ ਹੋਣ, ਚਾਹੇ ਸਰਪੰਚੀ ਦੀਆਂ ਹੋਣ, ਇੱਥੇ ਭਗਵੰਤ ਮਾਨ ਸਰਕਾਰ ਤੇ ਦੋਸ਼ ਲੱਗਦੇ ਨੇ ਵੀ ਪੁਲਿਸ ਤੇ ਪ੍ਰਸ਼ਾਸਨ ਦੀ ਮਦਦ ਨਾਲ ਧੱਕੇਸ਼ਾਹੀ ਕਰਦੀ ਹੈ। ਉੱਥੇ ਪੁਲਿਸ ਤੇ ਪ੍ਰਸ਼ਾਸਨ ਕੇਂਦਰ ਸਰਕਾਰ ਦੇ ਕੰਟਰੋਲ 'ਚ ਹੈ, ਉੱਥੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਧੱਕੇਸ਼ਾਹੀ ਕਰਦੇ ਨੇ। ਹੁਣ ਕੀ ਇਹ ਧੱਕੇਸ਼ਾਹੀ ਵਾਲੀ ਗੱਲ ਸੱਚ ਹੈ ਕਿ ਝੂਠ ਆ? ਸੱਚ ਆ।
ਜਮਾਂ ਸੱਚ।
ਹਾਂ, ਜਿੱਥੇ ਜਿਸਕੀ ਲਾਠੀ ਉਸਕੀ ਭੈਂਸ। ਹਾਂ, ਇੱਥੇ ਇਹਨਾਂ ਦੇ ਜਿਹਦੇ ਹੱਥ 'ਚ ਪੰਜਾਬ 'ਚ ਪਾਵਰ ਹੁੰਦੀ ਆ, ਉਹ ਇੱਥੇ ਚੰਮਦੀਆਂ ਚਲਾ ਜਾਂਦਾ। ਜਿੱਥੇ ਉਹ ਦਿੱਲੀ 'ਚ ਜਿਹਦੇ ਹੱਥ 'ਚ ਹੈ, ਉਹ ਉੱਥੇ ਚੰਮਦੀਆਂ ਚਲਾ ਜਾਂਦਾ। ਦੇਖੋ, ਜਿਹੜਾ ਲੋਕਤੰਤਰੀ ਮਾਹੌਲ ਹੈ ਨਾ, ਉਹ ਨਹੀਂ ਦੇਸ਼ 'ਚ ਰਹਿਣ ਦਿੱਤਾ। ਇੱਥੇ ਚੰਮਦੀਆਂ ਚਲਾਈਆਂ ਜਾ ਰਹੀਆਂ ਨੇ। ਵੋਟਾਂ ਦੇ ਵਿੱਚ ਪਹਿਲਾਂ ਤਾਂ ਲੋਕਾਂ ਨੂੰ ਸ਼ਰਾਬਾਂ, ਪੈਸੇ, ਬੜਾ ਕੁਝ ਵੰਡਿਆ ਜਾਂਦਾ ਤੇ ਫਿਰ ਵੋਟਾਂ ਵਾਲੇ ਦਿਨ ਸ਼ਰੇਆਮ ਗੁੰਡਾਗਰਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਸੋ ਮੈਨੂੰ ਲੱਗਦਾ ਕਿ ਜਦੋਂ ਸਰਕਾਰਾਂ ਦਾ ਮੁੱਢ ਹੀ ਇਦਾਂ ਬੱਝੂਗਾ, ਗੁੰਡਾਗਰਦੀਆਂ ਨਾਲ, ਧੱਕਿਆਂ ਨਾਲ, ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਬੁੱਧੂ ਬਣਾ ਕੇ, ਤਾਂ ਫਿਰ ਅੱਗੇ ਜਾ ਕੇ ਸਰਕਾਰਾਂ ਨੇ ਕੀ ਕਰਨਾ ਹੁੰਦਾ?
ਹਾਂਜੀ, ਮੇਰਾ ਤੀਜਾ ਸਵਾਲ ਡਾਕਟਰ ਸਾਹਿਬ ਅੱਜ ਇਹ ਆ ਵੀ ਅਮਰੀਕਾ ਨੇ ਜਹਾਜ਼ ਭਰ ਕੇ ਕੁੜੀਆਂ ਮੁੰਡਿਆਂ ਦਾ ਫੇਰ ਪੰਜਾਬ ਵਾਪਸ ਭੇਜਤਾ ਹੈਗਾ, ਵੀ ਇਹ ਕਿਉਂ ਭੇਜਿਆ ਏ, ਇਹ ਗੱਲ ਕੀ ਆ?
ਦੇਖੋ ਜੀ, ਇਹ ਭਗਵੰਤ ਮਾਨ ਸਾਹਿਬ ਦੀ ਗੱਲ ਸੱਚ ਸਾਬਤ ਹੋਈ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਕਿ ਸਾਡਾ ਰਾਜ ਅਗਰ ਆ ਗਿਆ ਤੇ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਨੇ, ਉਹ ਵੀ ਉੱਥੋਂ ਵਾਪਸ ਆਉਣਗੇ। ਬਸ ਉਹੀ ਹੋਇਆ, ਪਰ ਇਹ ਸੱਚ ਪੁੱਠੇ ਤਰੀਕੇ ਨਾਲ ਸਾਬਤ ਹੋਇਆ। ਇਹ ਜਲੂਸ ਨਿਕਲਿਆ ਕੇਂਦਰ ਮੋਦੀ ਸਰਕਾਰ ਦਾ ਵੀ, ਪੰਜਾਬ ਭਗਵੰਤ ਮਾਨ ਸਰਕਾਰ ਦਾ ਵੀ। ਇਹ ਜਿਹੜੇ ਅਮਰੀਕਾ ਨੇ 104 ਮੁੰਡੇ ਕੁੜੀਆਂ ਜਹਾਜ਼ ਭਰ ਕੇ ਪਹਿਲਾ ਜਹਾਜ਼ ਭੇਜਿਆ ਨਾ, ਵਾਪਸ ਪੁੱਠੇ ਭੇਜੇ ਨੇ, ਇਹਨਾਂ ਦੇ ਵਿੱਚੋਂ ਕਾਫੀ ਜਣੇ ਤਾਂ ਆ 15-20 ਦਿਨ, ਮਹੀਨਾ, 2 ਮਹੀਨੇ ਪਹਿਲਾਂ ਗਏ ਸੀ ਉੱਥੇ, ਹੁਣੇ ਹੀ ਉੱਥੇ ਜਾਂਦੇ ਫੜੇ ਗਏ। ਹੁਣ ਦੱਸੋ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਜੇ ਸਾਡਾ ਰਾਜ ਪੰਜਾਬ 'ਚ ਆ ਗਿਆ ਤਾਂ ਫੇਰ ਬਾਹਰਲੇ ਦੇਸ਼ਾਂ ਜਾਣ ਦੀ ਲੋੜ ਨਹੀਂ ਪੈਣੀ, ਜਿਹੜੇ ਉੱਥੇ ਗਏ ਨੇ ਉਹ ਵੀ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਇਹ ਤਾਂ ਕੰਮ ਪੁੱਠਾ ਹੋ ਗਿਆ।
ਹਾਂਜੀ, ਜਿਹੜੇ ਆਪਣੇ ਗਏ ਸੀ
ਇੱਥੋਂ ਦੁਖੀ ਹੋ ਕੇ ਜਿਹੜੇ ਗਏ ਸੀ ਅਗਲੇ ਕੱਢ ਰਹੇ ਨੇ, ਇੱਥੋਂ ਦੁਖੀ ਹੋ ਕੇ ਜਾਣੋਂ ਹਟੇ ਨਹੀਂ।
ਉਹ ਵੀ ਵਾਪਸ ਆ ਗਏ। ਹਾਂਜੀ
ਜਿੰਨੀ ਗਿਣਤੀ ਪਹਿਲਾਂ ਸੀ ਪੰਜਾਬ ਛੱਡ ਕੇ ਭੱਜਣ ਵਾਲਿਆਂ ਦੀ, ਇੱਥੋਂ ਦੁਖੀ ਹੋ ਕੇ, ਉਹ ਗਿਣਤੀ ਵਧੀ ਹੈ, ਭਗਵੰਤ ਮਾਨ ਸਾਹਿਬ ਦੇ ਰਾਜ 'ਚ ਘਟੀ ਨਹੀਂ।
ਹਾਂਜੀ,
ਉਧਰ ਪ੍ਰਧਾਨ ਮੰਤਰੀ ਮੋਦੀ ਜਦੋਂ ਪਹਿਲੀ ਵਾਰ ਬਣੇ ਸੀ ਪ੍ਰਧਾਨ ਮੰਤਰੀ, ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ। ਦਿੱਤੀਆਂ? ਜੇ 2 ਕਰੋੜ ਹਰ ਸਾਲ ਦਿੰਦੇ ਹੁੰਦੇ ਨਾ,
ਤੇ ਅੱਜ ਨੂੰ ਕੋਈ ਮੁੰਡਾ ਜਾਂ ਕੁੜੀ ਬੇਰੁਜ਼ਗਾਰ ਨਹੀਂ ਸੀ ਹੋਣਾ।
ਹਾਂ, ਤੇ ਬਾਹਰ ਵੀ ਨਹੀਂ ਜਾਣਾ ਸੀ।
ਹਾਂਜੀ,
ਐਦਾਂ ਏਜੰਟਾਂ ਦੇ ਹੱਥੇ ਚੜ੍ਹ ਕੇ, ਐਦਾਂ ਆਪਣੇ ਘਰ-ਬਾਰ ਵੇਚ ਕੇ, ਕਰਜ਼ਿਆਂ ਤੇ ਪੈਸੇ ਲੈ ਕੇ ਕਿਸੇ ਨੂੰ ਵਿਦੇਸ਼ਾਂ ਵੱਲ ਬਾਹਰ ਭੱਜਣ ਦੀ ਲੋੜ ਨਹੀਂ ਸੀ ਪੈਣੀ।
ਬਾਹਰ ਨਹੀਂ ਹੋਣੀ
ਸੋ ਅੱਜ ਇੱਕ ਤਰ੍ਹਾਂ ਨਾਲ ਮੋਦੀ ਸਰਕਾਰ ਦਾ ਮੈਂ ਕਹਿੰਦਾ ਇਹ ਜਲੂਸ ਹੈ ਔਰ ਭਗਵੰਤ ਮਾਨ ਸਰਕਾਰ ਦਾ ਵੀ। ਹੁਣ ਇਹ ਇੱਕ ਦੂਜੇ ਸਿਰ ਥੱਪਣਗੇ, ਜਸ਼ਨ ਇੱਕ ਦੂਜੇ ਸਿਰ ਥੱਪਣਗੇ।
ਵੀ ਇਹਨੇ ਕਰਤਾ।
ਕੇਂਦਰ ਸਰਕਾਰ ਕਹੇਗੀ ਇਹਦਾ ਜ਼ਿੰਮੇਵਾਰ ਇਹ ਨੇ, ਇਹ ਕਹਿਣਗੇ ਉਹ ਨੇ।
ਹਾਂਜੀ, ਉਹ ਨਹੀਂ
ਪਰ ਹੁਣ ਅੱਜ ਇਹ ਜਿਹੜਾ ਜਹਾਜ਼ ਆਇਆ, 30 ਮੁੰਡੇ ਕੁੜੀਆਂ ਪੰਜਾਬ ਦੇ, 33 ਹਰਿਆਣੇ ਦੇ, 33 ਗੁਜਰਾਤ ਦੇ ਤੇ 2-3 ਚੰਡੀਗੜ੍ਹ ਦੇ ਆ ਤੇ ਕੁਝ ਵਿੱਚ ਯੂਪੀ ਦੇ ਆ। ਔਰ ਇਹ ਪਹਿਲਾ ਜਹਾਜ਼ ਅਜੇ ਅਮਰੀਕਾ ਨੇ ਭੇਜਿਆ। ਉਹ ਕਹਿੰਦੇ ਆ ਅਮਰੀਕਾ ਵਾਲੇ 7,25,000 ਗੈਰ ਕਾਨੂੰਨੀ ਭਾਰਤੀ ਸਾਡੇ ਇੱਥੇ ਆਏ ਵੜੇ ਆ, ਇਹ ਕਹਿੰਦੇ ਆ ਉਹ। ਹੁਣ ਤੁਸੀਂ ਦੱਸੋ, ਤੁਸੀਂ ਗੱਲਾਂ ਕਰਦੇ ਹੋ ਵਿਸ਼ਵ ਗੁਰੂ ਬਣਨ ਦੀਆਂ, ਗੱਲਾਂ ਤੁਸੀਂ ਕਰਦੇ ਹੋ ਡਿਜੀਟਲ ਇੰਡੀਆ ਦੀਆਂ, ਮੇਕ ਇਨ ਇੰਡੀਆ ਦੀਆਂ, ਆਹ ਤੁਹਾਡਾ ਜਲੂਸ ਨਿਕਲਿਆ ਪਿਆ।
ਹਾਂ, ਇਹ ਤਾਂ ਨਹੀਂ ਬਣਨਾ ਜੀ।
ਜੇਕਰ ਤੁਹਾਡੇ ਦੇਸ਼ ਚੋਂ ਲੱਖਾਂ ਮੁੰਡੇ ਕੁੜੀਆਂ ਰਿਸਕ ਲੈ ਕੇ ਖਤਰਿਆਂ ਦੇ ਵਿੱਚ ਵੀ ਇਹ ਦੇਸ਼ ਛੱਡ ਕੇ ਭੱਜ ਰਹੇ ਨੇ, ਤਾਂ ਫਿਰ ਤੁਸੀਂ ਕਿਹੜਾ ਵਿਸ਼ਵ ਗੁਰੂ ਬਣ ਰਹੇ ਹੋ ਬਈ? ਫਿਰ ਕੀ ਕਰ ਰਹੇ ਹੋ ਤੁਸੀਂ? ਤੁਸੀਂ ਜਲੂਸ ਕੱਢ ਰੱਖਿਆ, ਲੋਕਾਂ ਨੂੰ ਬੁੱਧੂ ਬਣਾਉਣੇ ਹੋ ਤੁਸੀਂ ਸਾਰੇ। ਇਹਨਾਂ ਪਾਰਟੀਆਂ ਦੀ ਹਕੀਕਤ ਜਦੋਂ ਲੋਕਾਂ ਨੂੰ ਸਮਝ ਆ ਗਈ ਨਾ, ਨਾ ਇਹ ਪਾਰਟੀਆਂ ਰਹਿਣਗੀਆਂ, ਨਾ ਇਹ ਲੀਡਰ ਰਹਿਣਗੇ ਤੇ ਨਾ ਹੀ ਇਹ ਸਰਕਾਰਾਂ।
ਇਹ ਸਰਕਾਰ ਰਹਿਣਗੇ।
ਲੋਕਾਂ ਨੇ ਸਭ ਕੁਝ ਬਦਲ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।